ਦੇ ਸੰਜੂ ਸੈਮਸਨ ਦੇ ਵਰਗਾ ਕਹਿੰਦੇ ਰੰਗ ਏ ਮੁੰਡੇ ਦਾ। ਖਿਡਾਰੀਆਂ ਦਾ ਹੌਸਲਾ ਦੇਣ ਲਈ ਅੱਜ ਡੈਨੀ ਬੰਡਾਲਾ ਜੀ ਵੀ ਪਹੁੰਚੇ ਨੇ, ਬੜਾ ਧੰਨਵਾਦ ਕਰਦੇ ਉਹਨਾਂ ਦਾ। ਅੱਜ ਦੇ ਮੈਚ ਵਿੱਚ, ਫਾਈਨਲ ਮੈਚ ਦੇ ਵਿੱਚ ਪੱਖੋਕੇ ਟੀਮ ਵਿਨਰ ਹੈ 21,000 ਦੇ ਨਾਲ ਤੇ ਸਫੀਪੁਰ ਵਾਲਿਆਂ ਨੇ ਬਹੁਤ ਜ਼ੋਰ ਲਾਇਆ, ਰਨਰ ਅਪ ਰਹੇ ਨੇ 15,000 ਦੇ ਨਾਲ। ਕਰਵਾਉਣ ਲਈ ਸਹਿਯੋਗ ਦਿੱਤਾ। NRI ਭਰਾਵਾਂ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ 13ਵਾਂ ਪੇਂਡੂ ਕ੍ਰਿਕਟ ਟੂਰਨਾਮੈਂਟ। ਸਰਦਾਰ ਤਰਸੇਮ ਸਿੰਘ ਖੂਹ ਵਾਲੇ ਜੀ ਦਾ ਬੜਾ ਇੱਕ ਟੌਪ ਦਾ ਮੇਲਾ ਕਰਾਇਆ ਭਰਾਵਾਂ ਨੇ, ਬੜਾ ਇੱਕ ਸਾਫ਼ ਤੇ ਸੁਥਰਾ ਕੱਪ, ਬਹੁਤ ਹੀ ਵਧੀਆ ਕੱਪ ਕਰਵਾਇਆ ਤੇ
ਲਿਆਓ, ਲਿਆਓ।
ਇਸ ਦੇ ਨਾਲ ਹੀ 15,000 ਦੀ ਜੇਤੂ ਟੀਮ ਸਫੀਪੁਰ ਦੀ ਟੀਮ ਹੈ, ਤਾੜੀ ਮਾਰ ਦਿਓ ਖੁੱਲ੍ਹ ਕੇ ਜਰਾ। ਸਚਿਨ, ਸੀਰਤ, ਤਾੜੀ ਮਾਰ ਦਿਓ। ਕਮੇਟੀ ਟੀਮ ਦਾ ਮਾਣ ਸਨਮਾਨ। ਬੋਲੇ ਸੋ ਨਿਹਾਲ।
ਇੱਕ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਕਦਮ ਹੈ ਜਿਹੜਾ ਇਸ ਪਿੰਡ ਦੇ ਵਿੱਚ, ਇਸ ਨਗਰ ਦੇ ਵਿੱਚ ਜਿਹੜਾ ਹੈ ਹਰ ਸਾਲ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਅੱਜ ਬਹੁਤ ਸਾਰੀ ਲੋੜ ਹੈ, ਜਿਹੜੇ ਨੌਜਵਾਨ ਬੱਚੇ ਹੈ, ਅੱਜ ਉਹਨਾਂ ਨੂੰ ਉਤਸ਼ਾਹਿਤ ਕਰਕੇ ਤੇ ਖੇਡ ਜਗਤ ਔਰ ਖੇਡ ਮੈਦਾਨ ਵੱਲ ਉਤਸ਼ਾਹਿਤ ਕਰਨਾ ਅੱਜ ਪਿੰਡ-ਪਿੰਡ ਔਰ ਹਰ ਪੰਚਾਇਤ ਦਾ ਫਰਜ਼ ਬਣਦਾ ਹੈ। ਔਰ ਸ਼ਫੀਪੁਰ ਪਿੰਡ ਹਮੇਸ਼ਾ ਆਪਦੇ ਨੌਜਵਾਨ ਬੱਚਿਆਂ ਨੂੰ, ਇਲਾਕੇ ਦੇ ਨੌਜਵਾਨ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰਦਾ ਹੈ, ਇਹਨਾਂ ਨੂੰ ਖੇਡ ਜਗਤ ਦੇ ਪ੍ਰਤੀ ਉਤਸ਼ਾਹਿਤ ਕਰਦਾ ਹੈ। ਉਹ ਬਹੁਤ ਹੀ ਇੱਕ ਸ਼ਲਾਘਾ ਕਦਮ, ਪ੍ਰਸ਼ੰਸਾਯੋਗ ਜਿਹੜਾ ਕਦਮ ਹੈ।
ਜਿਹੜਾ ਇੱਕ ਪਾਰਟੀ ਚੋਣਾਂ, ਦੀਪ ਔਜਲਾ ਜੀ ਆ, ਕਾਂਗਰਸ ਪਾਰਟੀ ਵੱਲੋਂ ਵੀ ਉਹਨਾਂ ਨੂੰ ਐਮਪੀ ਉਮੀਦਵਾਰ ਜਿਹੜੀ ਚੋਣਾਂ 'ਚ ਉਤਾਰਿਆ ਗਿਆ।
ਗੁਰਜੀਤ ਔਜਲਾ ਜੀ ਜਿਹੜੇ ਆ, ਉਹ ਜਿੱਥੇ ਕ੍ਰਿਕਟ ਦੇ ਮੈਦਾਨ 'ਚ ਅੱਜ ਬੱਚਿਆਂ ਨੇ ਚੌਕੇ ਛੱਕੇ ਮਾਰੇ ਆ, ਅੱਜ ਗੁਰਜੀਤ ਸਿੰਘ ਔਜਲਾ ਜੀ ਜਿਹੜੇ ਆ ਅੰਮ੍ਰਿਤਸਰ ਤੋਂ ਪਾਰਲੀਮੈਂਟ ਦੀ ਚੋਣ ਲੜ ਰਹੇ ਆ। ਜੋ ਉੱਥੇ ਜਿਹੜੇ ਆ ਚੌਕੇ ਛੱਕੇ ਜਿਹੜੇ ਸਿਆਸੀ ਹੈ, ਉਹ ਸਿਆਸੀ ਚੌਕੇ ਛੱਕੇ ਜਿਹੜੇ ਆ ਉਹ ਮਾਰ ਰਹੇ ਆ।
ਇੱਕ ਪਿੰਡ 'ਚ ਵੀ ਸਰ ਜਿਹੜਾ ਹੋਇਆ ਸੀ, ਉਦਘਾਟਨ ਹੋਇਆ ਸੀ ਕੋਈ ਸੜਕ ਨੂੰ ਲੈ ਕੇ, ਜਦੋਂ ਉਹ ਗੱਲਬਾਤ ਕੀਤੀ ਗਈ ਜੀ, ਪਿੰਡ ਤੋਂ ਮੈਂਬਰਾਂ ਤੋਂ ਪਤਾ ਲੱਗਾ ਵੀ ਉਹ ਕਹਿੰਦੇ ਜਦੋਂ ਉਹਨਾਂ ਨੂੰ ਬਣਾਉਣ ਵਾਸਤੇ ਕਿਹਾ ਗਿਆ ਤੇ ਉਹ ਕਹਿੰਦੇ ਆਪਣੀਆਂ ਤਨਖਾਹਾਂ ਤੋਂ ਤੁਸੀਂ ਕਰਾ ਸਕਦੇ ਹੋ ਜੀ, ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ।
ਬਹੁਤ ਹੀ ਅਫਸੋਸਨਾਕ ਬਿਆਨ, ਬਹੁਤ ਹੀ ਨਿਖੇਧੀ ਵਾਲਾ, ਨਿੰਦਿਆ ਵਾਲਾ ਜਿਹੜਾ ਇੱਕ ਬਿਆਨ ਹੈ, ਜਿਸ ਦੀ ਨਿੰਦਿਆ ਕੀਤੀ ਜਾਏ ਉਨੀ ਅੱਛੀ ਹੈ, ਕਿਉਂਕਿ ਅਜਿਹਾ ਲੋਕ ਰਾਜ ਜਿਸ ਦੇ ਵਿੱਚ ਲੋਕਾਂ ਦੇ ਨੁਮਾਇੰਦਿਆਂ ਨੂੰ ਚੁਣਿਆ ਜਾਂਦਾ, ਉਹਨਾਂ ਨੇ ਚੁਣ ਕੇ ਅੱਗੇ ਆ ਕੇ ਇਲਾਕੇ ਦੇ ਬਤੌਰ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ, ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਆਪਣੀ ਉਹਨਾਂ ਨੇ ਸੇਵਾ ਔਰ ਫਰਜ਼ ਔਰ ਡਿਊਟੀ ਨੂੰ ਪੂਰਾ ਕਰਨਾ ਹੁੰਦਾ ਹੈ। ਉੱਥੇ ਫਿਰ ਜਦੋਂ ਅਜਿਹੇ ਜਿਹੜੇ ਨੁਮਾਇੰਦੇ ਨੇ ਅੱਜ ਆਪਣੇ ਕੰਮਾਂ ਤੋਂ, ਆਪਣੀ ਰਿਸਪੌਂਸਿਬਿਲਟੀ ਤੋਂ ਭੱਜਦੇ ਨਜ਼ਰ ਆਉਂਦੇ ਨੇ, ਤਾਂ ਫਿਰ ਉਹ ਇੱਕ ਸਰਕਾਰ ਦੀ ਮੇਰੇ ਖਿਆਲ ਜਿੰਨੀ ਫਿਰ ਉਸ ਤੋਂ ਆਪਣੀ ਡਿਊਟੀ ਤੋਂ ਭੱਜਣ ਤੇ ਨਿਖੇਧੀ ਔਰ ਨਿੰਦਿਆ ਕੀਤੀ ਜਾਵੇ ਓਨੀ ਘੱਟ ਹੈ।
ਤੁਸੀਂ ਵੀ, ਤੁਹਾਡੇ ਵੀ ਫਾਦਰ ਸਾਹਿਬ ਜਿਹੜਾ ਪਿੰਡ ਬੰਡਾਲਾ ਤੋਂ ਲਗਾਤਾਰ ਸੇਵਾ ਕਰਦੇ ਰਹੇ ਪਿੰਡ ਬੰਡਾਲੇ ਦੀ, ਤੁਸੀਂ ਵੀ ਵਿਧਾਇਕ ਰਹੇ ਹੋ, ਲਗਾਤਾਰ ਆਪਣੇ ਪਿੰਡ ਦੇ ਕੰਮ ਕੀਤੇ।
ਅਸੀਂ ਇਸ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਜਿਹੜਾ ਹੈ ਆਪਣੀ ਤਨ ਮਨ ਤਨਦੇਹੀ ਦੇ ਨਾਲ ਹਮੇਸ਼ਾ ਸੇਵਾ ਕੀਤੀ ਹੈ। ਬਹੁਤ ਸਾਰਾ ਡਿਵੈਲਪਮੈਂਟ, ਵਿਕਾਸ ਜਿਹੜੇ ਕੰਮ ਨੇ, ਅੱਜ ਵੀ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਪਿੰਡਾਂ 'ਚ ਜਾਈਦਾ ਤੇ ਇਲਾਕੇ ਦੇ ਲੋਕ ਜਿਹੜੇ ਆ ਉਹ ਖੁਸ਼ ਹੋ ਕੇ ਕਹਿੰਦੇ ਨੇ ਵੀ ਜਾਂ ਬੰਡਾਲਾ ਸਾਹਿਬ ਦੇ ਵੇਲੇ ਜਿਹੜਾ ਉਹ ਵਿਕਾਸ ਦੇ ਕਾਰਜ ਹੋਏ, ਜਾਂ ਫਿਰ ਦਾਸ ਨੂੰ ਪਿਛਲੇ 5 ਸਾਲ ਜਿਹੜਾ ਸੇਵਾ ਕਰਨ ਦਾ ਮੌਕਾ ਮਿਲਿਆ, ਤਾਂ ਪੂਰੇ ਇਲਾਕੇ ਦੇ ਵਿੱਚ ਜਿਹੜਾ ਸੀਗਾ ਉਹ ਸਰਬਪੱਖੀ ਵਿਕਾਸ ਕਰਵਾਇਆ ਸੀਗਾ। ਔਰ ਅੱਜ ਵਿਕਾਸ ਦੀਆਂ ਜਿਹੜੀਆਂ ਤਸਵੀਰਾਂ ਮੂੰਹੋਂ ਬੋਲਦੀਆਂ ਸੀਗੀਆਂ। ਔਰ ਮੈਂ ਪਿੰਡਾਂ ਦੇ ਵਿੱਚ ਅੱਜ ਪਿੰਡ ਪਿੰਡ ਜਦੋਂ ਜਾਂਦਾ, ਇੱਕੋ ਗੱਲ ਸਾਹਮਣੇ ਉੱਭਰ ਕੇ ਆਉਂਦੀ ਹੈ ਕਿ ਜਿਹੜੀ ਸਰਕਾਰ ਜਿਸ ਨੇ ਬਦਲਾਵ ਦੇ ਨਾਮ ਤੇ ਲੈ ਕੇ ਪੰਜਾਬ ਦੇ ਲੋਕਾਂ ਦੇ ਨਾਲ ਵੋਟਾਂ ਦੀ ਜਿਹੜੀ ਠੱਗੀ ਮਾਰੀ, ਔਰ ਇਸ ਇਲਾਕੇ ਦੇ ਜੰਡਿਆਲਾ ਗੁਰੂ ਚ ਵਿਸ਼ੇਸ਼ ਤੌਰ ਤੇ ਉਹ ਠੱਗੀ ਮਾਰੀ ਗਈ ਵਿਕਾਸ ਦੇ ਨਾਮ ਨੂੰ ਲੈ ਕੇ, ਅੱਜ ਉਹ ਇਲਾਕਾ ਜਿਹੜਾ ਵਿਕਾਸ ਪੱਖੋਂ ਬਹੁਤ ਪਛੜ ਕੇ ਰਹਿ ਗਿਆ। ਔਰ ਇਲਾਕੇ ਦੇ ਲੋਕ ਜਿਹੜੇ ਆ ਜੋ ਇਹਨਾਂ ਦੀਆਂ ਕੋਝੀਆਂ ਤੇ ਜਿਹੜੀਆਂ ਮੋਮੋ ਠੱਗਣੀਆਂ ਚਾਲਾਂ ਸੀ, ਜਿਸ ਤਰੀਕੇ ਦੇ ਨਾਲ ਵੋਟਾਂ ਦੇ ਵਿੱਚ ਉਹਨਾਂ ਨੂੰ ਠੱਗਿਆ ਗਿਆ ਸੀ, ਉਸ ਤੋਂ ਅੱਜ ਕਾਫੀ ਡਾਢੇ ਪਰੇਸ਼ਾਨ ਨੇ। 1 ਜੂਨ ਵਾਲੇ ਦਿਨ ਚੰਗਾ ਜਿਹੜਾ ਇੱਕ ਮੈਸੇਜ ਆਪਣਾ ਵੋਟ ਦਾ ਇਸਤੇਮਾਲ ਕਰਕੇ ਇੱਥੋਂ ਜਿਹੜਾ ਉਹ ਦੇਣਗੇ। ਔਰ ਇੱਥੇ ਜਿਹੜੀ ਵਿਸ਼ੇਸ਼ ਤੌਰ ਤੇ ਜਿਹੜੀ ਸੀਟ ਹੈ, ਜਿਹੜਾ ਪਿੰਡ ਸ਼ਫੀਪੁਰ ਹੈ, ਇਹ ਖਡੂਰ ਸਾਹਿਬ ਪਾਰਲੀਮੈਂਟ ਦੇ ਵਿੱਚ ਪੈਂਦਾ ਹੈ। ਔਰ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਨੇ ਕੁਲਬੀਰ ਸਿੰਘ ਜ਼ੀਰਾ ਨੂੰ ਇੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ, ਔਰ ਜਿੱਥੋਂ ਸਾਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ, ਹਲਕਾ ਜੰਡਿਆਲਾ ਦੇ ਲੋਕ ਜਿਹੜੇ ਆ ਕੁਲਬੀਰ ਸਿੰਘ ਜ਼ੀਰਾ ਨੂੰ ਇੱਥੋਂ ਵੱਡੀ ਬਹੁਮਤ ਦੇ ਨਾਲ, ਗਿਣਤੀ ਦੇ ਨਾਲ, ਵੋਟਾਂ ਨਾਲ ਜਿਤਾ ਕੇ ਤੇ ਦਿੱਲੀ ਪਾਰਲੀਮੈਂਟ 'ਚ ਭੇਜਣਗੇ।
ਪਿੰਡ ਬੰਡਾਲਾ ਨੂੰ ਕਿਸ ਤਰ੍ਹਾਂ ਵੇਖਦੇ ਹੋ 2 ਸਾਲ ਦੇ ਸਰਕਾਰ ਦੇ ਕਾਰਜਕਾਲ 'ਚ?
ਪਿੰਡ ਬੰਡਾਲਾ ਜਿਹੜਾ 2 ਸਾਲ ਹੈ, ਵਿਕਾਸ ਦੇ ਪੱਖੋਂ ਬਹੁਤ ਪਛੜ ਗਿਆ। ਅਸੀਂ ਜਿਹੜਾ 5 ਸਾਲ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕਰਾਏ ਸੀਗੇ, ਉਹ ਜਿੱਥੇ ਜਿਸ ਸਪੀਡ ਔਰ ਤੇਜ਼ੀ ਦੇ ਨਾਲ ਅੱਗੇ ਵਧਦੇ ਪਏ ਸੀਗੇ, ਇਹ ਪਿਛਲੇ 2 ਸਾਲ ਤੋਂ ਜਿਹੜੀ ਸਰਕਾਰ ਆਈ ਹੈ, ਇਸ ਨੇ ਕਿਤੇ ਨਾ ਕਿਤੇ ਜਿਹੜਾ ਹੈ ਉਹ ਵਿਕਾਸ ਨੂੰ, ਵਿਕਾਸ ਦੇ ਨਾਮ ਤੇ ਵੋਟਾਂ ਮੰਗ ਕੇ ਆਏ ਸੀ ਤੇ ਅੱਜ ਵਿਕਾਸ ਦੇ ਨਾਮ ਤੇ ਜਿਹੜਾ ਹੈ ਇਹ ਬਹੁਤ ਪਛੜ ਚੁੱਕੇ ਨੇ। ਔਰ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦੇ ਪ੍ਰਤੀ ਉਹ ਸਰਕਾਰ ਦੇ ਵਿੱਚ ਜਿਹੜਾ ਹੈ ਖਿਲਾਫ ਗੁੱਸਾ ਵੀ ਹੈ, ਔਰ 1 ਜੂਨ ਨੂੰ ਆਪਣਾ ਜਿਹੜਾ ਹੈ ਗੁੱਸਾ ਲੋਕ ਆਪਣਾ ਜ਼ਾਹਰ ਕਰਨਗੇ ਔਰ ਇਹਨਾਂ ਨੂੰ ਸ਼ੀਸ਼ਾ ਜ਼ਰੂਰ ਦਿਖਾਉਣਗੇ ਇਸ ਸਰਕਾਰ ਨੂੰ।
ਇਹ ਪਰਿਵਾਰ ਦੇ ਬੱਚੇ ਵੀ ਨਾਲ ਆ।
ਹਾਂਜੀ ਬਜ਼ੁਰਗੋ, ਕੀ ਕਹਿਣਾ?
ਅਸੀਂ ਤੇ ਇਹ ਚਾਹੁੰਦੇ ਸਰਦਾਰ ਸਰਦੂਲ ਸਿੰਘ ਦਾ ਪਰਿਵਾਰ ਜਿਹੜਾ ਨਾ ਜੋ ਕੁਝ ਸਾਨੂੰ ਦੇਤਾ, ਇਹ ਹੀਰਾ ਸਾਡੇ ਕੋਲ ਹੁਣ ਵੀ ਆ ਤੇ ਅਸੀਂ ਹੁਣ ਵੀ ਇਹਦੇ ਨਾਲ ਆ। ਨਾ ਇਹੋ ਜਿਹਾ ਲੀਡਰ ਜੰਮਿਆ ਤੇ ਨਾ ਉਹੋ ਜਿਹਾ ਸਾਨੂੰ ਦਿੱਤਾ ਰੱਬ ਨੇ, ਪ੍ਰਮਾਤਮਾ ਨੇ ਸਾਨੂੰ ਦਿੱਤਾ ਵਾ ਬਾਬੇ ਬੁੱਢੇ ਸਾਹਿਬ ਨੇ।
ਅਸੀਂ ਮੰਤਰੀ ਸਾਹਿਬ ਦੇ ਨਾਲ ਆ, ਉਹਨੇ ਆ ਸਕੂਲ ਦਿੱਤਾ ਸਾਨੂੰ ਸਾਰਾ ਕੁਝ, ਪਿੰਡ ਸਾਡੇ ਗੁਰਦੁਆਰੇ ਨੂੰ ਦਿੱਤਾ ਲੱਖ ਰੁਪਈਆ ਜੱਟਾਂ ਦੇ ਨੂੰ। ਤੇ ਮੰਤਰੀ ਸਾਹਿਬ ਜੋ ਸਾਡਾ ਹੁਕਮ ਆ, ਅਸੀਂ ਤਾਂ ਉਹਦੇ ਨਾਲ ਆ, ਗਰਾਊਂਡ ਸਾਡੀ ਉਹਨੂੰ ਦਿੱਤੀ ਆ।
ਇੱਕ ਮਿੰਟ ਮਹਾਰਾਜ। ਆਹ ਜਿਹੜੀ ਆ ਉਧਰ ਵੇਖਿਓ ਗਰਾਊਂਡ, ਇਹ ਮੰਤਰੀ ਸਾਹਿਬ ਦਾ, ਇਹਨਾਂ ਦੀ ਦੇਣ ਹੈ। 9 ਲੱਖ ਰੁਪਇਆ ਸਾਨੂੰ ਦਿੱਤਾ, ਉਹ ਗਰਿੱਲਾਂ ਲੱਗੀਆਂ ਤੇ ਲਾਂਭੋਂ ਆਣ ਕੇ ਇੰਨੀ ਕੁ ਜਨਤਾ ਖੇਡਦੀ ਹੈ, ਬੱਚੇ ਭੋਰਾ ਭੋਰਾ ਸਾਡੇ ਸਾਰੇ ਸਾਡੇ ਪਿੰਡ ਦੇ 150 ਮੁੰਡਾ ਇੱਥੇ ਹੁੰਦਾ।
ਸਾਡਾ ਕੀਤਾ ਨਹੀਂ ਕੋਈ ਕਰ ਹੀ ਸਕਦਾ, ਜਿੱਥੇ ਉਹਨੂੰ ਕਹਿ ਦਿੱਤਾ ਉਹਨੇ ਆਦਾ ਹੋ ਗਿਆ। ਇਹਨਾਂ 'ਚ ਵੀ ਹੈਗਾ ਇਹ ਪਤਾ ਹੀ ਹੁਣ ਉਹਦੇ ਜਰੀਆ ਦਿੰਦਾ ਪਿਆ, ਉਹਦੇ ਨਹੀਂ ਨਹੀਂ, ਉਹ ਸ਼ਕਤੀ ਬਹੁਤ ਹੀ, ਉਹ ਸ਼ਕਤੀ ਭਰਨੀ ਪੈਣੀ ਪਰ
ਅੱਜ ਬਹੁਤ ਹੀ ਸਾਡੇ ਨਗਰ ਦੀਆਂ ਸੰਗਤਾਂ ਨੇ ਬੜੇ ਸਹਿਯੋਗ ਦੇ ਨਾਲ ਇੱਥੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੀ ਪਹੁੰਚੇ ਨੇ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਨਗਰ ਨਿਵਾਸੀ, ਜੋ ਪਿਛਲੀ ਵਾਰ ਇਹ ਐਮਐਲਏ ਸੀ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਤੋਂ। ਇਹਨਾਂ ਇਸ ਪਿੰਡ ਨੂੰ ਬੜੀ ਵੱਡੀ ਦੇਣ ਦਿੱਤੀ ਆ। ਇਹਨਾਂ ਦੇ ਪਹਿਲੋਂ ਪਿਤਾ ਸਰਦਾਰ ਸਰਦੂਲ ਸਿੰਘ ਬੰਡਾਲਾ, ਉਹਨਾਂ ਇਸ ਪਿੰਡ ਨੂੰ ਬੜੀ ਵੱਡੀ ਦੇਣ ਦਿੱਤੀ ਸੀ ਜੀ। ਸਕੂਲ ਜਿਹੜਾ ਸਾਡਾ ਅਪਗ੍ਰੇਡ ਕਰਕੇ ਇਹ ਸਾਨੂੰ ਇੱਕ ਬੜੀ ਚੰਗੀ ਸੇਧ ਦਿੱਤੀ ਸੀ। ਇਸ ਪਿੰਡ ਦੇ ਵਿੱਚ, ਇਸ ਸਕੂਲ ਦੇ ਵਿੱਚ ਉਹ ਲਾਗਲੇ ਪਿੰਡਾਂ, ਨੌਵਾਂ ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਆ ਜੀ। ਅੱਜ ਇਸ ਸਕੂਲ ਦੀ ਜਿਹੜੀ ਤੁਸੀਂ ਇਹ ਚਾਨਣ ਮਨਾਰਾ ਜਿਹੜਾ, ਇਹ ਨੌਵਾਂ ਪਿੰਡਾਂ ਦੇ ਵਿੱਚ ਹੀ ਜਗਦੀ ਜੋ ਆਮ ਮਿਸਾਲ, ਵੱਡੀ ਮਿਸਾਲ ਹੈ ਜੀ। ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੀ ਨੇ ਜੋ ਸਾਡੇ ਪਿੰਡ ਨੂੰ ਜੋ ਜੋ ਵੀ ਵਿਕਾਸ ਕੰਮ ਕਰਵਾਏ ਨੇ, ਉਹ ਬਹੁਤ ਹੀ ਸ਼ਲਾਘਾਯੋਗ ਨੇ। ਅਸੀਂ ਇਹਦੀ ਸਦਾ ਹੀ ਸ਼ਲਾਘਾ ਕਰਦੇ ਰਹਾਂਗੇ।